ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਲੱਗੇ ਜੀ ਆਪਾਂ ਡੀਜ਼ਲ ਪਾਣ ਹਾਲੈਂਡ ਮਾ, ਬੀਜੇ ਜੀ ਕਣਕ ਅੱਜ। ਟਰੈਕਟਰ ਨੂੰ ਪਾਇਆ ਬਈ ਹੈ। ਟਰੈਕਟਰ ਕੀ ਕਰੀਏ ਸਰਵਿਸ ਅੱਜ ਕੀ ਹਾਲੈਂਡ ਕੀ। ਸਰਵਿਸ ਸਰਵਿਸ ਕਰਕੇ ਧੂਆਂ ਪੰਤਾਲੀ ਗਿਆਰਾਂ ਨੂੰ ਉਹ ਜਾਏਗਾ ਮੰਡੀ, ਜੀਰੀ ਲੈ ਕੇ ਤੂੜਾਂ ਵਾਲੀ। ਦਿਖਾਵਾਂ ਜੀ ਅੱਗੇ ਤੁਹਾਨੂੰ, ਬਣੇ ਰਹੋ ਅੱਜ ਦੀ ਵੀਡੀਓ ਗੱਲ।
ਠੀਕ ਆ। ਹੈਲੋ,
ਜਿਹੜੇ ਖੇਤ ਮਾ ਪਰਾਲੀ ਰਲਾਈ ਦੀ ਬਾਈ ਆਪਾਂ ਨੇ, ਉਹ ਖੇਤ ਬੀਜੇ ਹੀ ਅੱਜ। ਟਰੈਕਟਰ ਆਪਣਾ ਰੈਡੀ ਹੈ। ਉਹ ਅਮਨ ਵਾਲਾ ਹੋ ਗਿਆ ਸੁਪਰ ਸੀਡਰ ਟਰੈਕਟਰ। ਬਾਕੀ ਮੇਰੇ ਤਾਏ ਨੇ ਪਾ ਲਈ ਟਰਾਲੀ, ਮਰੇ ਬੀਜ ਹੈ। ਅਮਨ ਵਾਲੇ ਅੱਠ ਸੌ ਪੰਜਾਹ ਪਾਵੇਂ ਆਪਾਂ ਸਿੰਗਲ ਹਲ ਅੱਜ। ਪੰਤਾਲੀ ਗਿਆਰਾਂ ਗਿਆ ਆਪਣਾ ਮੰਡੀ ਨੂੰ, ਜੀਰੀ ਲੈ ਗਿਆ ਤੂੜਾਂ ਵਾਲੀ। ਦਿਖਾਵਾਂ ਬਾਈ, ਮਿਲਾਂ ਅੱਗੇ ਆਪਾਂ। ਚੱਲ ਪਈ ਆਪਣੀ ਟੀਮ। ਅੱਜ ਮੌਸਮ ਥੋੜਾ ਜਿਹਾ ਉਹ ਹੈ, ਬੱਦਲਬਾਈ ਜੀ ਵਾਲਾ, ਧੁੰਦ ਜੀ ਵਾਲਾ ਮੌਸਮ ਹੈ ਥੋੜਾ ਜਿਹਾ, ਇਸ ਕਰਕੇ ਲੇਟ ਹੋ ਗਏ ਆਪਾਂ। ਤੇ ਕਣਕ ਲੱਗ ਗਈ ਬਾਈ ਹਰਿਆਈ ਮਾਰਨ, ਜਿਹੜੀ ਆਪਾਂ ਨੇ ਸ਼ੁਰੂ ਮਾ ਲੱਗੇ ਤੇ ਬੀਜਣ ਪਹਿਲੇ ਦਿਨ, ਐਨ ਜੰਮਿਆ ਜੀ। ਇਹ ਬਾਈ ਖੇਤ ਆਪਾਂ ਇਹ ਪਰਾਲੀ ਬਾਹੀ ਵੀ ਆਪਾਂ ਨੇ ਹੈਰੋਂ ਮਾਰਦੀ ਤੀ ਕੱਲ। ਦੇਖੋ, ਦੋ ਸੁਪਰ ਸੀਡਰ ਆ ਗਏ ਆਪਣੇ। ਬਾਕੀ ਬੀਜ ਬੂਜ ਖੋਲ ਰਿਹਾ ਬੰਦਾ ਆਪਣਾ, ਰੇਰੂ ਛਾਣੇਗਾ। ਤਕਰੀਬਨ ਆਪਾਂ ਛਾਣ ਕੇ ਹੀ ਪਾਵਾਂ ਰੇ, ਇਹਨੇ ਡਲੀ ਡੁਲੀ ਕੱਢੇ ਆ ਵਿਚਾਰਾ। ਦੇਖੋ ਜੀ, ਉਹ ਗੇੜਾ ਲਾਇਆ ਤਾਂ ਮੈਂ, ਠੀਕ ਬਣ ਰਿਹਾ ਖੇਤ ਹੈ ਨਾ, ਐਨ ਰਲ ਗਈ ਬਾਈ ਪਰਾਲੀ ਵਿੱਚ। ਬਸ ਸੁੰਡੀ ਸਾਂਡੀ ਨਾ ਪਵੇ, ਹੋਰ ਤਾਂ ਕੋਈ ਚੱਕਰ ਨਹੀਂ। ਚੱਲ ਰਿਹਾ ਬਾਈ ਕੰਮ ਐਨ। ਜਗੇਸਰ ਪਾ ਰਿਹਾ ਚੱਲਦੇ ਚੱਲਦੇ ਮਾਰੇ ਰੇ ਬੀਜ।
ਚੱਲ ਰਿਹਾ ਬਾਈ ਕੰਮ, ਉੱਪਰ ਉੱਪਰ ਬੀਜ ਗਿਆ ਖੇਤ ਆਪਣਾ ਪਰਾਲੀ ਵਾਲਾ। ਰੋਟੀ ਦਾ ਟਾਈਮ ਹੋ ਗਿਆ, ਆਪਾਂ ਰੋਕਦਾ ਟਰੈਕਟਰ, ਉਹ ਰਹਿ ਗਿਆ ਬਸ ਥੋੜਾ ਜਿਹਾ। ਗੇੜਾ ਗੱਗੂ ਆ ਰਿਹਾ। ਸ਼ਾਮੀ ਦੁਪਹਿਰੇ ਕੀ ਕਹਿਣਾ, ਲੰਚ ਟਾਈਮ ਹੋ ਗਿਆ। ਚੱਲ ਜੀ ਸਰ, ਰੋਟੀ ਛਕ ਲਿਓ। ਦੇਖਿਓ ਬਾਈ, ਵਧੀਆ ਬਣ ਗਏ ਖੇਤ, ਪਰਾਲੀ ਤੋਂ ਰਲਾ ਦੀ ਬਾਈ ਐਨ। ਦੇਖੋ ਵਧੀਆ ਤਰੀਕੇ ਨਾਲ ਐਨ ਚੱਲ ਰਿਹਾ ਬਾਈ ਕੰਮ। ਆਪਣਾ ਨੁਕਸਾਨ ਹੋ ਗਿਆ ਯਾਰ, ਕ੍ਰਾਸ ਤੋੜਦਿਆ ਟਰੈਕਟਰ ਨੇ। ਇੱਕ ਕੱਲ ਟੁੱਟਿਆ ਦਾ, ਕੱਲ ਫਿਰ ਦੂਆ ਰੂਟਾਵੇਟਰ ਵਾਲਾ ਪਾ ਲਿਆ ਦਾ। ਇਹ ਦੇਖੋ, ਫਿਰ ਉਹਦੇ ਪਾੜਦਾ। ਇੱਕ ਕੱਲ ਟੁੱਟ ਗਿਆ ਦਾ, ਇੱਕ ਅੱਜ ਟੁੱਟ ਗਿਆ। ਸੁਪਰ ਸੀਡਰ ਬੜਾ ਲੋਡ ਲਹੇ, ਟਰੈਕਟਰ ਦਬਦਾ ਨਹੀਂ, ਬਸ ਇਸੀ ਕੰਮ ਜਿਹਾ ਕਰਦੇ ਆ। ਲਿਆਵਾਂ ਬਾਈ ਕੋਈ ਰੂਟਾ ਰਾਟਾਵੇਟਰ ਵਾਲਾ ਹੋਰ ਦੇਖਾਂ। ਜਸਵੰਤ ਤੇਈ ਮਾਡਲ, ਜਸਵੰਤ ਚੌਵੀ ਮਾਡਲ, ਤੇ ਨਵਾਂ ਪਿੰਨਾਂ ਵਾਲਾ ਬਣਾਇਆ ਬਾਈ ਇਹਨਾਂ ਨੇ। ਦੇਖੋ, ਰੂਟਾਵੇਟਰ ਬਣਾਉਣੇ ਵਾਸਤੇ ਨੇ ਖੁੱਲ ਬੰਨ ਕਰਨੇ ਦੀ ਲੋੜ ਨਹੀਂ, ਪਿੰਨਾ ਕੱਢੋ। ਇਹ ਟੁੱਟ ਗਿਆ, ਲਿਆ ਤੇ ਥੱਲੇ ਮੈਂ ਪਾ ਲਿਆਵਾਂ ਕਰਾ।
ਲਓ ਜੀ ਸਰਦਾਰ ਜੀ, ਲਓ ਜੀ ਸਰਦਾਰ ਜੀ।
ਕਾ ਕਾਤੇ ਟੁੱਟ ਗਿਆ ਉਹ?
ਆਹ ਸਰਦਾਰ ਪੱਕਾ ਡਰਾਈਵਰ ਨਹੀਂ, ਐਸੀ ਕਰਕੇ ਟੁੱਟ ਗਿਆ।
ਸਰਦਾਰ
ਕੱਚਾ ਡਰਾਈਵਰ ਨਹੀਂ।
ਸਰਦਾਰ ਕਾ ਕੱਚਾ ਡਰਾਈਵਰ ਹੈ ਤਾਂ ਟੁੱਟ ਗਿਆ। ਟੁੱਟਿਆ ਇਹ ਉਹ ਆਪਣਾ ਟੁੱਟਿਆ ਤਾਂ ਕੱਲ, ਇਹ ਵੈਲਡ ਹੋਇਆ ਵਾ ਤਾਂ ਆਪਣੇ ਵਾ, ਇਹ ਚੱਕ ਲਿਆ ਆਪਾਂ। ਅੱਜ ਵਾਲਾ ਪਹੁੰਚ ਗਿਆ ਮਿਸਤਰੀ ਵਾ। ਵਾਕਈ ਬਾਈ ਜ਼ੋਰ ਬਹੁਤ ਮਾਰਾ ਟਰੈਕਟਰ, ਬਹੁਤ ਜ਼ਿਆਦਾ ਜ਼ੋਰ ਲਾ ਰਿਹਾ ਵਿਚਾਰਾ ਹੱਦ ਤੇ ਵੱਧ। ਲੈ ਵੀ ਚੱਲ ਰਿਹਾ ਕੰਮ, ਚਾਹ ਪੀ ਲਈ ਆਪਾਂ ਨੇ। ਦੇਖੋ ਖੇਤ
ਇੱਕ
ਦਸ ਫੁੱਟ ਜਗ੍ਹਾ।
ਇੱਕ ਇਸ ਤਰ੍ਹਾਂ ਨਾ ਡੇਢ ਕਰਮਾ ਜਿਹੜਾ।
ਲੈ ਬਈ ਲਾਸਟ ਗੇੜਾ ਆਇਓ, ਬਾਕੀ ਰਹਿ ਗਏ ਆਪਣੇ ਸੱਤ ਕਿੱਲੇ, ਉਹ ਵਿੱਚ ਕਰ ਦੂੰ ਆਪਾਂ। ਲੈ ਬਈ ਅੱਜ ਦਾ ਲੱਗ ਗਿਆ, ਅੱਜ ਦਾ ਦਿਨ ਨਿਬੜ ਗਿਆ ਆਪਣਾ, ਸੱਤ ਕਿੱਲੇ ਰਹਿ ਗਏ ਵਿੱਚ ਕੱਲ ਨੂੰ।
ਮੈਂ ਪਰਾਂ ਨੂੰ ਮੋੜ ਲੈ ਇੱਧਰ ਨੂੰ, ਬੈਕ ਚੜਾਈ।
ਚਲੋ ਬਈ ਸਾਰੀ ਛੁੱਟੀ ਹੋ ਗਈ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਜੀ ਕੱਲ ਨੂੰ ਨਵੀਂ ਵੀਡੀਓ ਮੈਂ ਕਿਸੇ ਨਾਲ।